ਬਾਈ ਲਹਿਰੇ ਗਾਗੇ ਦੇ ਵਿੱਚ ਭਾਰਤਵਾਜ ਮੈਡੀਕਲ ਨੂੰ ਕੌਣ ਨਹੀਂ ਜਾਣਦਾ, ਉਹਦੇ ਬਿਲਕੁਲ ਨਾਲ ਆ ਸ਼ਾਮਾ ਅਤਰਜ। ਅੱਜ ਤੁਹਾਨੂੰ ਉਹਨਾਂ ਦੇ ਲੈ ਕੇ ਚੱਲਦੇ ਆ ਤੇ ਦਿਖਾਉਂਦੇ ਆ ਵੀ ਕੀ ਕੀ ਚੀਜ਼ਾਂ ਪਈਆਂ ਨੇ। ਆਹ ਸੀ ਸ਼ਾਮਾ ਅਤਰਜ ਵਾਲੇ। ਤੇ ਆਪਣੀ ਦੁਕਾਨ ਦੇ ਵਿੱਚ ਕੀ ਕੀ ਹੁੰਦਾ, ਕਿੰਨੇ ਪ੍ਰਕਾਰ ਦੇ ਤਰੂਦ ਨੇ
ਵੀ ਆਪਣੇ ਆਪਣੇ ਵੀਰੇ ਵੀਰੇ ਇਤਰ ਊਦ ਹੈਗੇ ਨੇ ਪੰਜ ਸੌ ਪ੍ਰਕਾਰ ਦੇ ਬਾਈ।
ਜਿਹੜੇ ਬਾਈ ਕਰਨ ਔਜਲੇ ਵਰਗੇ ਲਾਉਂਦੇ ਆ, ਦਲਜੀਤ ਦੋਸਾਂਝ ਵਰਗੇ, ਸਾਰੇ ਗਾਇਕ ਲਾ ਲਓ, ਐਕਟਰ ਲਾ ਲਓ, ਸਾਰੇ ਇੱਥੇ ਮਿਲ ਜਾਣਗੇ ਤੁਹਾਨੂੰ ਇਤਰ ਤੇ ਊਦ।
ਹਾਂ ਵੀਰੇ, ਸਭ ਮਿਲ ਜਾਣਗੇ ਬਾਈ ਦਲਜੀ। ਹਾਂਜੀ ਹਾਂਜੀ ਹਾਂਜੀ, ਸਾਰੇ ਜੀ। ਹਾਂਜੀ।
ਤੇ ਬਾਕੀ ਹੋਰ ਵੀ ਚੀਜ਼ਾਂ ਜਿਵੇਂ ਆ ਗੱਡੀਆਂ 'ਚ ਟੰਗਣ ਵਾਲਾ ਹਨਾ ਬਈ, ਏਸੀ ਚਲਾਉਣਾ ਜੇ, ਏਸੀ ਗੱਡੀ ਚਲਾਉਣਾ ਜਾਂ ਘਰ ਵਾਲੇ ਏਸੀ ਚਲਾਉਣਾ ਹਨਾ, ਤਾਂ ਤੁਹਾਡਾ ਸਾਰਾ ਘਰ ਮਹਿਕਣ ਲੱਗ ਜਾਊਗਾ ਇਹਦੇ ਨਾਲ।
ਹਾਂ, ਏ ਸੀ ਚਲਾਉਣਾ ਵੀਰੇ। ਹਾਂ, ਏ ਸੀ ਗੱਡੀ ਦੇ ਏ ਸੀ ਹੈ ਜੀ, ਜਾਂ ਘਰ ਵਾਲਾ ਏ ਸੀ। ਹਾਂਜੀ ਹਾਂਜੀ।
ਤੇ ਬਾਕੀ ਬਖੂਰ ਹੋਰ ਵੀ ਹੈਗੇ ਆ ਨਾ ਬਈ ਆਪਣੇ ਲਵੇ।
ਹਾਂ ਬਈ, ਬਖੂਰ ਹੈਗੇ ਬਾਈ ਸਾਰੇ।
ਆਹ ਪੈਣੇ ਬਈ, ਕਿਹੜੀ ਮਰਜ਼ੀ ਫਰੈਗਨੈਂਸ ਚ ਲੈ ਜਿਓ। ਆਹ ਲੱਕੜ ਜੀ ਦਾ ਕੀ ਕੰਮ ਆ?
ਇਹ ਵੀ ਵੀਰੇ ਘਰ ਦੇ ਵਿੱਚ ਖੁਸ਼ਬੂ ਲਈ ਆ ਗਈ ਬਾਈ। ਇਹ ਵੀ, ਇਹ 'ਚ ਵੀ ਬਖੂਰ ਤੇ ਕੋਲਾ ਪਾ ਕੇ ਵੀ ਅੱਗ ਲਾਓ ਬਈ।
ਅੱਛਾ, ਠੀਕ ਆ, ਇਹ ਵੀ ਘਰ ਨੂੰ ਮਹਿਕਣ ਲਾ ਦਿੰਦਾ ਹੈ।
ਹਾਂ, ਇਹ ਘਰ ਨੂੰ ਵੀ ਮਹਿਕਣ ਲਾਉਂਦਾ ਬਈ। ਹਾਂ
ਇਹ ਆਉਣਾ ਕਿੱਥੇ ਪਊ ਬਈ, ਲੋਕੇਸ਼ਨ ਦੱਸੀ ਕਿਰਾਂ ਤੋਂ।
ਲੋਕੇ ਲੋਕੇਸ਼ਨ ਹੈਗੀ ਵੀ ਮੰਡੀ ਵਾਲਾ ਮੰਦਿਰ ਨੇੜੇ, ਭਾਰਤਵਾਦ ਮੈਡੀਕਲ ਦੇ ਨਾਲ ਲੱਗ ਵੀ ਜਮਾ ਸਿਆਮਾ ਅਤਰ ਦੀ ਦੁਕਾਨ ਆ ਬਾਈ ਆਪਣੀ।
ਜੇ ਬਾਈ ਇਹ ਕਿਸੇ ਨੇ ਬਾਹਰ ਵਿਦੇਸ਼ਾਂ ਦੇ ਵਿੱਚ ਮੰਗਾਉਣੇ ਹੋਣ?
ਹਾਂ ਵੀਰੇ, ਵਿਦੇਸ਼ਾਂ 'ਚ ਵੀ ਭੇਜ ਦਿੰਦੇ ਬਾਈ, ਕੋਰੀਅਰ ਲਵਾ ਦਿੰਦੇ।
ਠੀਕ ਆ। ਸਟਾਰਟਿੰਗ ਕਿੰਨੇ ਤੋਂ ਆ ਬਾਈ?
ਸਟਾਰਟਿੰਗ ਵੀਰੇ ਤਿੰਨ ਸੌ ਤੋਂ ਹੈ ਜੀ ਆਪਣੇ ਕੋਲ।
ਤਿੰਨ ਸੌ ਤੋਂ ਸਟਾਰਟਿੰਗ ਆ। ਕੋਈ ਆਫਰ ਚੱਲਦਾ ਵੀ ਆਪਣੇ?
ਆਫਰ ਬਾਈ ਕੋਈ ਗੱਲ ਨਹੀਂ, ਦੇ ਦਾਂਗੇ ਮੌਕੇ ਤੇ।